ਆ ਜਾ ਆ ਜਾ ਇਹ ਮੈਂ ਆਪਣੀ ਗੱਡੀ ਤੇ ਧਮਾਕਾ ਲਿਆਂਦਾ ਓ ਇਹਨੂੰ ਕਹਦੇ ਖੋਲੀ ਜਾਂਦੀ ਆ ਇਹ ਗੱਡੀ ਤੇਰੀ ਨਹੀਂ ਓਏ ਥੋੜੀ ਮੇਰੀ ਗੱਡੀ ਮੇਰੀ ਤਾਂ ਐਕਟਿਵ ਆ ਰਹੀ ਆ ਤੇਰੇ ਕੋਲ ਟੁੱਟੀ ਜੀ ਐਕਟਿਵ ਆ ਤੂੰ ਤਾਂ ਬੜੀਆਂ ਫੋਟੋਆਂ ਪਾਉਂਦਾ ਹੁੰਦਾ ਸੀ ਗੱਡੀ ਦੇ ਨਾਲ ਕਦੇ ਇੰਸਟਾਗ੍ਰam ਤੇ ਕਦੇ ਵਟਸਐਪ ਤੇ ਕਦੇ ਫੇਸਬੁੱਕ ਤੇ ਉਹ ਗੱਡੀ ਕਿਹਦੀ ਸੀ ਓਏ ਉਹ ਤਾਂ ਕਿਸੇ ਹੋਰ ਦੀ ਗੱਡੀ ਹੁੰਦੀ ਸੀ ਆ ਮੇਰੇ ਕੋਲ ਤਾਂ ਐਕਟਿਵ ਆਈ ਆ ਅਰੇ ਹਾਂ ਮੈਨੂੰ ਨਹੀਂ ਤੇਰੀ ਲੋੜ ਹੈਗੀ ਓ ਮੇਰੀ ਗੱਲ ਸੁਣ ਉਹ ਗੱਡੀ ਆ ਨਾ ਮੇਰੀ ਆ ਮੈਂ ਆ ਤਾਂ ਤੈਨੂੰ ਸਿਰਫ ਮਾਰਖਦਾ ਸੀਗਾ ਕਿ ਤੂੰ ਮੈਨੂੰ ਕਿੰਨਾ ਦਾ ਪਿਆਰ ਕਰਦੀ ਆ ਭੋਲੇ ਮੈਂ ਤਾਂ ਤੇਨਾ ਮਜ਼ਾਕ ਕਰਦੀ ਸੀ ਤੂੰ ਤਾਂ ਸੀਰੀਅਸ ਹੀ ਹੋ ਗਿਆ ਮੈਂ ਤੈਨੂੰ ਬਹੁਤ ਕਾਰ ਕਰਦੀ ਆ ਮੈਂ ਤੈਨੂੰ ਕਦੇ ਨਹੀਂ ਛੱਡ ਕੇ ਜਾਊਂਗੀ ਤੂੰ ਮੈਨੂੰ ਜਿਹਦੀ ਮਰਜ਼ੀ ਸੌਂਖਵਾ ਲ ਮੈਂ ਤੇਰੇ ਨਾਲ ਹੀ ਰਹੂੰਗੀ ਹਮੇਸ਼ਾ ਭਾਵੇਂ ਤੇ ਕੋਈ ਏਦਾਂ ਦੀ ਗੱਡੀ ਨਾ ਹੋਵੇ ਭਾਵੇਂ ਨਾ ਹੋਵੇ ਮੈਂ ਤੇਰੇ ਨਾਲ ਹੀ ਰਹਿਣਾ ਹਮੇਸ਼ਾ ਅੱਛਾ ਫੇਰ ਤੂੰ ਹੁਣ ਮੈਨੂੰ ਛੱਡ ਕੇ ਤਾਂ ਨਹੀਂ ਜਾਊਂਗੀ ਨਾ ਮੇਰੀ ਸੌਖ ਆ ਪੱਕੀ ਗੱਲ ਆ ਆ ਜਾ ਫੇਰ తేను షక ఆ మేర గడ్డి తా పౌడా పారే రోడా పొడే నా రోడా